ਹਾਂਜੀ ਮਿੱਤਰੋ, ਕਿਵੇਂ ਸਾਰੇ? Good morning. ਆਪਾਂ ਆਏ ਸੀ ਪੱਠੇ ਵੱਢਣ। ਉਹ ਮੇਰਾ ਮਿੱਤਰ ਬੈਠਾ ਜਾਦੂ, ਜਾਦੂ ਆਇਆ ਨਾ, ਉਹ ਫਿਲਮ ਵਾਲਾ ਰਿਤਿਕ ਰੋਸ਼ਨ ਵਾਲਾ।
ਕਿਵੇਂ ਬਾਈ? ਮਿੱਤਰੋ, ਅਸੀਂ ਚੱਲੇ ਆ ਹੁਣ ਘਰੇ ਤੇ ਗੁਰਵਿੰਦਰ ਕੱਢਣ ਲੱਗਾ ਬਾਹਰ ਟਰੈਕਟਰ। ਹੁਣ ਘਰੇ ਜਾ ਕੇ ਤਾਰਦੇ ਆ ਕੱਖ ਕੁੱਖ ਤੇ ਮੈਂ ਧਰ ਕੇ ਆਉਣਾ ਦਾਤਰ। ਵੀ ਆਪਾਂ ਛੱਡ ਲਈ ਸੀ ਮੋਟਰ, ਕਹਿੰਦੇ ਇੱਥੇ ਟਰੈਕਟਰ ਰੂਟਰ ਫੇਰ ਕੇ ਤੇ ਫਿਰ ਤੇ ਸਬਜ਼ੀਆਂ ਲਾਉਣੀਆਂ। ਇਹ ਵੀ ਲੱਗਾ ਹੋਇਆ ਮੁੰਡਾ ਹਾਲ ਸਮਾਰਨ। ਮਿੱਤਰੋ, ਅਸੀਂ ਚੱਲੇ ਆ ਘਰੇ ਤੇ ਚਲੋ ਵੀ ਮਿੱਤਰੋ, ਮੁੰਡਾ ਲੱਗਾ ਹੋਇਆ ਮੋਟਰਸਾਈਕਲ ਸਾਫ਼ ਕਰਨ। ਕਹਿੰਦਾ ਛੇ ਮਹੀਨਿਆਂ ਬਾਅਦ ਕੱਢਿਆ, ਧੋ ਕੇ ਲਾਇਆ ਸੀ, ਅੰਦਰ ਗਰਦਾ ਜਮਿਆ ਪਿਆ ਸੀ। ਅੱਛਾ।
ਹੁਣ ਵੀ ਇਕੱਤੀ ਮਾਰਚ ਆ, ਚਲਾਨ ਕੱਟ ਰਹੇ ਤਾਂ ਕੱਢਿਆ, ਇਹਦੇ ਕਾਗਜ਼ ਪੱਤਰ ਪੂਰੇ ਨੇ ਨਾ।
ਅੱਛਾ ਅੱਛਾ, ਠੀਕ ਆ ਠੀਕ ਆ। ਚਲੋ ਆਪਾਂ ਚੱਲਦੇ ਹਾਂ ਚੀਕੇ, ਥੋੜਾ ਕੰਮ ਸੀ। ਠੀਕ।
ਇਕੱਤੀ ਤੀਹ ਤੀਹ ਮੋਟਰਸਾਈਕਲ ਬਾਉਂਡ ਕਰਤੇ ਸੀਗੇ।
ਅੱਛਾ ਜੀ। ਮਿੱਤਰੋ, ਹੁਣ ਚੱਲੇ ਆਪਾਂ ਚੀਕੇ, ਤੁਹਾਨੂੰ ਮਿਲਦੇ ਆ ਚੀਕੇ ਜਾ ਕੇ। ਮਿੱਤਰੋ, ਅਸੀਂ ਪਹੁੰਚ ਗਏ ਹਾਂ ਚੀਕੇ ਤੇ ਹੁਣ ਦੇਖਦੇ ਹਾਂ ਕੀ ਸਮਾਨ ਲੈਂਦੇ ਆ।
ਕੀ ਸਮਾਨ ਲੈ ਕੇ ਸਾਦਾ ਬੱਤਾ ਲੈ ਲਿਆ।
ਤੇ ਅਸੀਂ ਚੱਲੇ ਹਾਂ ਹੁਣ ਬਾਜ਼ਾਰ ਅੰਦਰ। ਚਲੋ, ਆਹ ਚੀਕੇ ਦਾ ਮੇਨ ਬਾਜ਼ਾਰ ਆ, ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ। ਲਓ
ਲਓ ਜੀ, ਜਾਦੂ ਕਹਿੰਦਾ ਕੁਲਚੇ ਖਾਣੇ ਨੇ, ਖਵਾਉਣੇ ਕੁਲਚੇ ਨੂੰ। ਸੌਦਾ ਪੱਤਾ ਲੈ ਲਿਆ ਬਈ ਸਾਰਾ। ਜੂਸ ਪੀਣਾ ਕਿ ਕੋਲਡ ਡਰਿੰਕ ਪੀਣੀ ਆ? ਕੋਲਡ ਡਰਿੰਕ ਪੀਣੀ ਆ, ਉਹ ਉੱਥੋਂ ਲਿਆਉਣਾ ਫਿਰ।
ਰੋ ਕੁਲਚੇ ਖਾਦੇ ਸੀ, ਹੁਣ ਕਹਿੰਦੇ ਲੱਗ ਗਈ ਪਿਆਸ ਤੇ ਆਪਾਂ ਲੈਣੀ ਹੁਣ ਕੋਲਡ ਡਰਿੰਕ।
ਜੀਰੇ ਦੀ ਪੇਟੀ ਕਿੰਨੇ ਦੀ ਹੈ? ਹੈ
ਤੇ ਕਿੰਨੇ ਵਾਲੀ ਲੈਣੀ ਆ? ਕਿੰਨੇ ਵਾਲੀ ਲੈਣੀ ਆ ਕੋਲਡ ਡਰਿੰਕ?
ਵਲੌਗ ਬਣਾ ਰਿਹਾ ਤੇਰਾ।
ਵਲੌਗ ਬਣਾ ਰਹੇ ਆ, ਵਲੌਗ। ਹਾਂ ਹੁਣ
What do you want? Can you tell me? Gyani ji, may I help you?
ਹਾਂ ਜੀ, ਕਰ ਦੋ ਹੈਲਪ।
ਬੋਲੋ, ਦੱਸੋ, what do you, which flavor you do you want?
cold drink ਲਿਆਓ ਜੀ ਇੱਕ Coca ਕੋਲਾ
Appy ਦੇ ਦੋ, ਐਪੀ ਦੇ ਕੋਕੋ ਕੋਲਾ ਐਪੀ ਦੇ ਦੋ,
Oh,
ਐਪੀ ਫਿਜ਼ ਦੇ ਦਿਓ,
how much quantity?
ਵਧੀਆ ਕੁਆਲਿਟੀ।
ਹਾਫ ਲੀਟਰ ਦੇ ਦੋ, Half half.
ਟੋਫੀ ਦੀ ਦਸ ਵਾਲੀ।
ਭਾਈ ਇੰਨੀ ਅੰਗਰੇਜ਼ੀ ਨਹੀਂ ਆਉਂਦੀ ਹੈਗੀ, ਹਲੇ ਸਿੱਖਣੀ ਆ।
ਅਰੇ ਮੰਮੀ ਅਨਪੜ੍ਹ ਗਵਾਰ ਹਾਂ।
ਹਾਂ, ਇਹ ਤਾਂ ਉਹ ਜਾਦੂ ਬੀਅਰ ਪੀ ਰਿਹਾ ਓਏ। ਇਹ ਮੈਨੂੰ ਵੀ ਪਾ ਦੇ ਫਿਰ ਥੋੜੀ ਜਿਹੀ। ਉਹ ਵੀਡੀਓ ਪਾ ਦੇ, ਅਗਲਾ ਕਹੂਗਾ ਦਾਰੂ ਪੀਣ ਲੱਗੇ ਹੋਏ ਨੇ ਨਾ। ਲਓ ਜੀ,
ਐਪੀ ਫਿਜ਼ ਪੀ ਜਾਂਦੇ, ਤੂੰ ਬਦਨਾਮ ਕਰੀ ਜਾਂਦਾ।
ਜਾਦੂ ਨੂੰ ਪਿਲਾਈ ਕੋਲਡ ਡਰਿੰਕ। ਭਰੀ ਵਾਸਤੇ ਲੈਣਾ ਜਲ ਜੀਰੇ ਦੀ ਪੇਟੀ। ਜਲ ਜੀਰਾ ਠੀਕ ਰਹਿੰਦਾ, ਹਾਜ਼ਮ ਆ ਜਾਂਦਾ।
ਹਾਂ, ਜਲਜੀਰਾ ਠੀਕ ਆ।
ਪੱਟਤਾ ਬਾਬੇ ਨੇ ਇੰਜਨ ਸਾਰਾ। ਆ ਬੜਾ ਜਨਰੇਟਰ ਕਰਦੇ ਲੋਟ
ਉਹ ਖੜ ਜਾ, ਇੱਕ ਕਰ ਹੋ ਜਾਂਦੇ, ਇੱਕ ਕਰ ਹੋ ਜਾਂਦੇ, ਟੋਕੇ ਕਰਾ ਕਰਖਿਆ ਤੈਨੂੰ ਮੈਨੂੰ।
ਹੈ।
ਅਭੀ ਮੈਂ ਤਾਂ ਹਲੇ ਐ ਮਾਰਦਾ ਹਾਂ, ਮੁੱਕਾ ਲੋਟ ਹੀ ਨਹੀਂ ਆਇਆ।
ਵਰਕਸ਼ਾਪ ਖਿਲਾ ਦੇ ਅੰਦਰ ਹੀ ਆਪਾਂ।
ਤੇਰਾ ਚੱਲ ਤਾਂ ਰਿਹਾ ਹੀ ਹੈ, ਤੇਰਾ ਹੋਰ ਕੀ ਰਿਹਾ?
ਉਹ ਤਾਂ ਚੱਲ ਰਿਹਾ ਜਿਹੜਾ ਜਨਰੇਟਰ ਘਰੇ। ਹੁਣ ਲਾਈਟ ਜਨਰੇਟਰ ਲਿਆਇਆ ਮੈਂ ਨਵਾਂ।
ਉਹਨੂੰ ਕੀ ਰਿਹਾ? ਉਹ ਫਿਰ ਉਹਨੂੰ ਕੀ ਹੋ ਗਿਆ?
ਉਹ ਜਾ ਮਾ ਇੰਜਣ।
ਇਹ ਤਾਂ ਔਖਾ ਸੌਖਾ ਕਰਦਾ ਨਹੀਂ, ਤਾਂ ਕੰਮ ਤੋਂ ਆਉਂਦੇ ਨਹੀਂ ਕਿਸੇ ਦੇ।
ਕੰਮ ਤੈਨੂੰ ਜਵਾਬ ਆ, ਪਾਣੀ ਭਰਨ ਨੂੰ ਲੈ ਜੇ ਕਰੀ ਜਨਰੇਟਰ।
ਪਾਣੀ ਪਰ
ਗਰਮੀਆਂ ਵਾ।
ਮੈਂ ਕੰਮ ਕਿਉਂ ਤਾਂ ਨਹੀਂ ਕਰਿਆ, ਸਾਰਿਆਂ ਦੀ ਮਿਹਨਤਾਂ ਕਰ ਲਿਆ ਮੈਂ।
ਕੀ ਕੰਮ?
ਦੱਸਾਂ ਮੈਂ ਤੈਨੂੰ, ਤੇਰੇ ਬਾਪ ਨੂੰ ਸਾਰਿਆਂ ਨੂੰ ਪਤਾ ਤੈਨੂੰ, ਤੇਰੇ ਬਾਪ ਨੂੰ ਵੀ ਪਤਾ
ਫਿਰ ਮੈਨੂੰ ਤਾਂ ਦੱਸਿਆ ਨਹੀਂ ਨਾ ਕੰਮ। ਨਹੀਂ ਪਤਾ। ਜੇ ਮੈਨੂੰ ਕੰਮ ਪਤਾ ਹੁੰਦਾ ਤੇਰੇ ਕੰਮ ਆਉਂਦੇ ਫਿਰ।
ਹੈ।
ਆਹ ਯਾਰ ਟਿੱਕੀਆਂ ਨੇ ਤਾਂ ਯਾਰ।
ਸੁੰਬੇ ਨੇ ਤਾਂ।
ਇਹੀ ਮੰਗਾਏ ਸੀ ਸੁੰਬਈ ਨੇ।
ਕੀ ਹੋ ਰਿਹਾ ਇਹਦੇ?
ਬੁ- ਬੁਖਾਰ ਚੜ ਗਿਆ ਇੰਜਨ ਨੂੰ ਇਹਨਾਂ ਨੂੰ, ਮਹੀਨਾ ਹੋ ਗਿਆ।
ਇੰਜਣ ਹੋ ਰਿਹਾ। ਖਤਮ ਤਾਂ ਪਿਆ ਆਪਣਾ।
ਆਹੋ, ਨਵਾਂ ਪਿਆ ਤਾਂ ਕਹਿੰਦਾ ਇੰਜਣ ਨੂੰ।
ਇੰਜਨ ਤਾਂ ਓਕੇ ਹੈ, ਜੇ ਹੁਣ ਦੇਖਾਂਗੇ ਨਹੀਂ ਖਰਾਬ ਤਾਂ ਹੋਏਗਾ ਹੀ।
ਉਹ ਫੜਾ ਦਾ ਹੈਂਡਲ।
ਤੇਲ ਦਾ ਪੂਰਾ।
ਬਾਂਦਰ ਦੇ ਹੱਥ ਬੰਦੂਕ ਦੇ ਰੱਖੀ ਹੈ।
ਆ ਗੁੱਟ ਤੜਾ ਲੈਂਦਾ ਹੈਂਡਲ ਮਾਰਨ ਲੱਗਿਆ।
ਮਾਰਦਾ ਹੈਂਡਲ, ਤਿੰਨ ਜਣਿਆਂ ਤੋਂ ਇੰਜਣ ਸਟਾਰਟ ਕਰੂੰਗਾ।
ਦੇ ਲਾ ਤਾਊ, ਬੇਇੱਜ਼ਤੀ ਕਰ ਰਹੇ ਨੇ ਕਹਿ ਤਾਂ ਮੈਂ।
ਮੇਰੇ ਵਾਲੇ ਨੂੰ ਅੱਧਾ ਹੈਂਡਲ ਮਾਰਦੀ ਜਾ ਕੇ।
ਇੱਜ਼ਤ ਹੈ ਹੀ ਨਹੀਂ, ਬੇਇੱਜ਼ਤੀ ਤਾਂ ਹੀ ਹੁੰਦੀ ਹੈ।
ਬੰਦੇ ਦੋ ਇਹ ਤੇ ਇੱਕ ਆ ਬਾਬਾ, ਇੱਕ ਆ ਮੇਰਾ ਬਾਪੂ, ਬਸ ਇੰਜਣ ਬੰਨਣ ਵਾਲੇ। ਡੈਡੀ ਵੀ ਬੰਨ ਲੈਂਦਾ ਮੇਰਾ।
ਸਮਾਨ ਨਹੀਂ ਲੈ ਗਈ ਬੰਦਿਆਂ ਜੋ ਬਸ।
ਸਮਾਨ ਤਾਂ ਆਊਗਾ,
ਹੈਂ?
ਉਹ ਤਾਂ ਦੋ ਹੀ ਦਿਖਾ
ਆਊਗਾ ਸਮਾਨ ਤਾਂ
ਕੀ ਕੀ ਲਿਆਉਣਾ?
ਦੱਸੂਗਾ ਫਿਰ।
ਉਹ ਮੈਂ ਲਿਆਵਾਂ ਭਰਾ।
ਆ ਪਿਸਟਨ ਵੀ ਪਊ।
ਲਓ ਜੀ, ਡਾ ਰਹੇ ਨੇ ਸਰੋਂ। ਕਿਉਂ ਪੈ ਗਈ ਪੱਖੇ ਦੀ ਲੋੜ? ਲੋਕ ਕਹਿ ਰਹੇ ਏਸੀ ਲਵਾ ਲੇ ਹੈ ਤਾਊ। ਪੱਖੇ ਪੱਖੇ ਲੋੜ ਪੈ ਗਈ ਨਾ। ਲੋਕ ਕਹਦੇ ਏਸੀ ਲਵਾ ਲੇ, ਪੱਖੇ ਕੀ ਲੋੜ ਪੈ ਗਈ। ਦੇਖ ਉਧਰ ਉਹਦੇ ਵੀ ਗੋਡੇ ਦੁਖਦੇ ਨੇ, ਇੱਧਰ ਇਹਦੇ ਵੀ ਗੋਡੇ ਦੁਖਦੇ ਨੇ। ਆੜੀ ਆੜੀ ਇਕੱਠੇ ਹੋ ਰਹੇ ਦੋਏ। ਮੈਂ ਦੋਵਾਂ ਦੇ ਗੋਡੇ ਦੁਖਦੇ ਨੇ, ਦੋਏ ਆੜੀ ਆੜੀ ਇਕੱਠੇ ਹੋ ਰਹੇ ਆ। ਨੈਟ 'ਤੇ ਚੜਾਵਾਂਗਾ ਤੈਨੂੰ।
ਇਹ
ਆ ਬਜ਼ੁਰਗਾਂ ਦੀ ਕੋਈ ਖਬਰਸਾਰ ਨਹੀਂ ਲੈਂਦਾ। ਕੋਈ ਵੈਦ ਬੂਦ ਹੈਗਾ ਤਾਂ ਦੱਸਿਓ ਭਾਈ। ਸਾਰੇ ਵੈਦਾਂ ਦੇ ਵਿੱਚ ਆਏ ਆ ਇਹ, ਕਿਸੇ ਤੋਂ ਲੋਟ ਨਹੀਂ ਆਏ।
ਸਾਰਾ ਉਹ ਚੱਲ ਰਿਹਾ ਮੈਨੂੰ।
ਆ ਰਾਮੂ ਭਈਆ ਆ ਗਿਆ। ਰਾਮੂ, ਓ ਰਾਮੂ,
ਬਾਏ ਬਾਏ।
ਗਾਲਾਂ ਪੈਣ ਦੀ ਤਿਆਰੀ ਹੋ ਗਈ, ਫੁੱਲ ਫੁੱਲ ਤਿਆਰੀ ਆ।
ਮੈਂ ਧਿਆਨ ਨਾਲ ਮਾਰ ਦਿੰਦਾ, ਬਾਅਦ ਚ ਪੱਖੇ ਨਾਲ ਇੱਕ ਵਾਰ ਤੇ ਨਿਬੜ ਜਾਂਦਾ।
ਆਹ ਦੇਖੀ ਕਿਵੇਂ ਪੀੜੀ ਤੇ ਲੱਤਾਂ ਮਾਰ ਰਿਹਾ ਚਾਚਾ। ਦੇਖੀ ਚਾਚੇ ਲੱਤਾਂ ਕਿਵੇਂ ਮਾਰ ਰਿਹਾ।
ਚੱਲ ਚੱਲ ਲਿਆ ਨੂੰ ਕਰ ਇਕੱਠਾ ਕਰ ਦੇ, ਕਰ ਦੇ, ਉਹਨਾਂ ਇਕੱਠਾ ਕਰ ਦੇ।
ਮੈਂ ਤਾਰੀ ਜਾਈ ਤੇ ਅਗਲਾ ਉਸ ਤਾਰੇ ਨਹੀਂ ਹੈਗੇ ਉਹਦੇ ਵਿੱਚ ਕਿੱਥੇ ਕਰੀ ਜਾਏ ਉਹ।
ਇਹਨੂੰ ਚੱਕੀ ਮਿੰਗਣਾ।
ਕੀ ਬਰੀ ਇਹ ਹੈ ਫੂਲ? ਹਿੰਦੀ ਕਿੱਥੋਂ ਸਿੱਖੀ ਤੂੰ? ਫੁੱਲ ਫੁੱਲ ਕਹਿ, ਫੁੱਲ ਫੂਲ ਫੂਲ ਕਹੀ ਜਾਂਦੀ ਹੈ ਲੈ। ਫੁੱਲ ਕਹਿ, ਫੁੱਲ। ਕੀ ਕਹੇਗਾ? ਫੁੱਲ। ਹਾਈ ਫੁੱਲ।
ਹੂੰ।
ਹਟ ਜਾ ਬਰੀ। ਸੁਸਰੀ ਕਿੰਨੀ ਪੈ ਗਈ ਬਾਅਦ ਚ ਆ ਕੇ ਨਾ।
ਹੋਰ।
ਪਰੀ ਕੀ ਕਰਦਾ ਬਈ?
ਨਾਲੇ ਉਸ ਟਾਈਮ ਇੱਕ ਵੀ ਸੁਸਰੀ ਨਹੀਂ ਹੈਗੀ ਸੀ।
ਕੰਮ ਕਰਦਾ ਪਰੀ। ਪਰੀ ਵੀ ਕਣਕ ਧੋਂਦਾ ਸਾਡਾ ਹਨਾ। ਤੂੰ ਹੁਣੇ ਹੁਣੇ ਕੰਮ ਸਿੱਖਣ ਲੱਗ ਗਿਆ ਸਾਰੇ ਹਨਾ। ਲਓ ਜੀ, ਆਪਾਂ ਸੌਦਾ ਪੱਤਾ ਲੈ ਕੇ ਆ ਗਏ ਸੀ ਘਰੇ। ਉਦੋਂ ਬਾਅਦ ਚੋਂ ਕਣਕ ਕੁਣਕ ਧੋਤੀ, ਕਣਕ ਧੋਣ ਤੋਂ ਬਾਅਦ ਸੁੱਕਣੀ ਪਾਤੀ ਜੀ ਤੇ ਕੰਮ ਕਾਰ ਨਿਬੇੜ ਕੇ ਹੁਣ ਹੋਇਆ ਵਿਹਲੇ। ਠੀਕ ਆ ਜੀ, ਇੱਥੇ ਹੀ ਕਰਦੇ ਹਾਂ ਬਲੌਗ the and. ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।